ਭੋਗ ਪੈ ਗਿਆ, ਸਿੱਖਾਂ ਨੇ ਦੇਗਾਂ ਛਕੀਆਂ, ਲੌਢੇ ਵੇਲੇ ਆਈਆਂ ਸੰਗਤਾਂ ਵਾਰਾਂ ਢਾਡੀਆਂ। ਵਾਰਾਂ ਢਾਡੀਆਂ ਸੁਣਾਈਆਂ ਜੋਸ਼ ਭਰੀਆਂ, ਸਮੇਂ ਦੇ ਹਵਾਲ ਦੱਸਦੇ ਲੱਕ ਮੁਗਲਾਂ। ਲੱਕ ਮੁਗਲਾਂ ਜ਼ੁਲਮ ਤੇ ਬੰਨ੍ਹਿਆ, ਮਨ ਆਈਆਂ ਕਰਨ ਲੱਗੇ ਵੀ ਜਥੇਬੰਦ ਹੋ। ਜਥੇਬੰਦ ਹੋ ਸੰਭਾਲੋ ਤੀਰ ਤੇਗਾਂ, ਮਾਲਾ ਪਾਵੋ ਵਿੱਚ ਖੀਸੇ ਦੇ ਅਸਾਂ ਸਰਾਂ ਦਾ। ਅਸਾਂ ਸਰਾਂ ਦਾ ਕਾਨੂੰਨ ਨਹੀਂ ਮੰਨਣਾ, ਹੋਵਣਾ ਆਜ਼ਾਦ ਖਾਲਸੇ ਪਹਿਰੇਦਾਰ। ਪਹਿਰੇਦਾਰ ਮਾਰਦੇ ਧਾੜੇ, ਰਾਖੀ ਕਰੋ ਖੇੜਾ ਪਿੰਡ ਦੀ, ਘੋੜੇ ਆਪਣੇ। ਘੋੜੇ ਆਪਣੇ ਪਾਤਸ਼ਾਹ ਖੋਹੇ, ਗੁਰੂ ਦੀਆਂ ਸੰਗਤਾਂ ਦੇ, ਸਿੱਖੋ ਦੇਸ ਦੀ। ਸਿੱਖੋ ਦੇਸ ਦੀ ਕਰੋ ਰਖਵਾਲੀ, ਭੰਨੋ ਦੰਦ ਮੁਗਲਾਂ ਦੇ। ਭੋਗ ਪਿਆ ਤੇ, ਭੋਗ ਪਿਆ ਤੇ ਪਿੱਛੋਂ ਬਾਜਾਂ ਵਾਲੇ ਖਿੱਚ ਤਲਵਾਰ ਬੋਲਦੇ ਬਈ ਕੱਢ ਕਿਲ੍ਹੇ ਚੋਂ। ਕੱਢ ਕੇ ਕਿਲ੍ਹੇ ਚੋਂ ਲਿਆਵੇ ਉੱਠ ਕੋਈ ਸਿੱਖ ਸੂਰਮਾ ਸੀਗੇ ਹੈਂਕੜ। ਸਾਰੀ ਹੈਂਕੜ ਭੰਨੇ ਬੇਈਮਾਨ ਦੀ, ਘੱਟਾ ਪਾ ਕੇ ਵਿੱਚ ਅੱਖੀਆਂ ਛਾਲ ਮਾਰ ਕੇ। ਛਾਲ ਮਾਰ ਕੇ ਬਿਧੀ ਚੰਦ ਉੱਠਿਆ, ਕਹਿੰਦਾ ਗਲ ਪੱਲਾ ਘੱਤ ਕੇ, ਘੋੜੇ ਗੱਲ ਕੀ, ਘੋੜੇ ਗੱਲ ਕੀ ਲਿਆਵਾਂ ਕੱਢ ਬੇਗਮਾ, ਪਾਤਸ਼ਾਹੀ ਹਰਮਾਂ ਚੋਂ ਮੇਰੀ ਕੰਡ ਤੇ, ਮੇਰੀ ਕੰਡ ਤੇ ਰੱਖੋ ਹੱਥ ਦਾਤਾ, ਕੀੜੀ ਤਾਈਂ ਬਲ ਬਖਸ਼ੋ। ਜਾਵਾਂ ਮੈਂ ਜਾਵਾਂ, ਮੈਂ ਘੋੜੇ ਲੈ ਕੇ ਦਿਨ ਅੱਠਵੇਂ ਨੂੰ ਆਵਾਂ, ਮੈਂ ਘੋੜੇ ਲੈ ਕੇ ਦਿਨ ਅੱਠਵੇਂ ਨੂੰ ਇੱਥੇ ਆਵਾਂ।